ਤੀਜੀ ਵਾਰ ਚੋਰਾਂ ਨੇ ਕੀਤਾ ਬੈਟਰਾ ਚੋਰੀ।
ਗਰੀਬ ਬੱਚਿਆਂ ਵਾਸਤੇ ਹੁੰਦਾ, ਅਸੀਂ ਕਿੰਨੀ ਮਿਹਨਤ ਕਰਕੇ ਚੀਜ਼ ਇਕੱਠੇ ਕਰਦੇ ਹਾਂ ਜੀ, ਫਿਰ ਸਾਡੀਆਂ ਚੀਜ਼ਾਂ ਚੱਕ ਕੇ ਲੈ ਜਾਂਦੇ ਆ ਜੀ।
ਸਕੂਲਾਂ ਨੂੰ ਹੀ ਕਿਉਂ ਕੀਤਾ ਜਾ ਰਿਹਾ ਹੈ ਟਾਰਗੇਟ?
ਦੋ ਵਾਰੀ ਪਹਿਲਾਂ ਹੋ ਲਿਆ ਮੇਰੇ ਸਕੂਲ ਬੈਟਰਾ ਚੋਰੀ ਜੀ।
ਨਹੀਂ, ਤੁਸੀਂ ਕੰਪਲੇਂਟ ਲਿਖਾਈ ਨਹੀਂ ਸੀ?
ਹਾਂਜੀ, ਲਿਖਾਈ ਸੀ, ਹਾਂਜੀ।
ਫੇਰ ਕੀ ਬਣਿਆ ਕੋਈ ਪ੍ਰਸ਼ਾਸਨ ਵੱਲੋਂ?
ਕੁਛ ਨਹੀਂ ਬਣਿਆ ਜੀ।
ਸਕੂਲ ਦੇ ਮਾਸਟਰਾਂ ਨੇ ਆਪ ਪੈਸੇ ਇਕੱਠੇ ਕਰਕੇ ਲਿਆ ਸੀ ਬੈਟਰਾ।
ਅਸੀਂ ਬਹੁਤ ਇਹਨਾਂ ਚੀਜ਼ਾਂ ਤੋਂ ਅੱਕੇ ਪਏ ਆ ਜੀ।
ਮਾਸਟਰਾਂ ਨੇ ਪੁਲਿਸ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਕੀਤੀ ਮੰਗ।
ਸਾਡੀ ਤਾਂ ਪ੍ਰਸ਼ਾਸਨ ਨੂੰ ਆਹੀ ਗੁਜ਼ਾਰਿਸ਼ ਹੈ ਵੀ ਸਾਡਾ ਜਿੰਨਾ ਵੀ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਤੇ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਜੀ।
ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਗੜਹੇੜਾ ਵਿਖੇ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਕੂਲ ਦੇ ਹੈੱਡ ਅਧਿਆਪਕ ਹਰਮੀਤ ਸਿੰਘ ਨੇ ਦੱਸਿਆ ਕਿ ਸਕੂਲ ਵਿੱਚ ਪਹਿਲਾਂ ਵੀ ਦੋ ਵਾਰੀ ਚੋਰੀ ਹੋ ਚੁੱਕੀ ਹੈ ਤੇ ਹੁਣ ਤੀਸਰੀ ਵਾਰੀ ਚੋਰੀ ਹੋਈ ਹੈ। ਉਹਨਾਂ ਦੱਸਿਆ ਕਿ ਮਾਸਟਰਾਂ ਨੇ ਆਪ ਪੈਸੇ ਇਕੱਠੇ ਕਰਕੇ ਬੈਟਰਾ ਲਗਵਾਇਆ ਸੀ, ਜੋ ਕਿ ਚੋਰਾਂ ਨੇ ਚੋਰੀ ਕਰ ਲਿਆ। ਉਹਨਾਂ ਦੀ ਅਲਮਾਰੀ ਵੀ ਖੁੱਲੀ ਪਈ ਸੀ ਤੇ ਸਮਾਨ ਵੀ ਖਿੰਡਿਆ ਹੋਇਆ ਸੀ। ਉਹਨਾਂ ਪਹਿਲਾਂ ਵੀ ਦੋ ਵਾਰ ਪੁਲਿਸ ਥਾਣੇ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ, ਪਰ ਜਦੋਂ ਚੋਰਾਂ ਨੂੰ ਫੜ ਲਿਆ ਜਾਂਦਾ ਹੈ ਤਾਂ ਥੋੜੇ ਦਿਨਾਂ ਬਾਅਦ ਹੀ ਉਹ ਜ਼ਮਾਨਤ ਤੇ ਬਾਹਰ ਆ ਜਾਂਦੇ ਨੇ, ਫਿਰ ਚੋਰੀਆਂ ਕਰਨ ਲੱਗ ਜਾਂਦੇ ਨੇ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਤੁਰੰਤ ਇਸ ਦੀ ਕਾਰਵਾਈ ਕੀਤੀ ਜਾਵੇ ਤੇ ਚੋਰਾਂ ਨੂੰ ਕਾਬੂ ਵਿੱਚ ਕੀਤਾ ਜਾਵੇ, ਤਾਂ ਜੋ ਸਕੂਲਾਂ ਵਿੱਚ ਦੁਬਾਰਾ ਇਸ ਤਰ੍ਹਾਂ ਦੀ ਚੋਰੀ ਨਾ ਹੋਵੇ ਤੇ ਉਹਨਾਂ ਨੇ ਪ੍ਰਸ਼ਾਸਨ ਤੋਂ ਨੁਕਸਾਨ ਦੀ ਭਰਪਾਈ ਤੇ ਚੋਰਾਂ ਨੂੰ ਫੜਨ ਦੀ ਅਪੀਲ ਕੀਤੀ ਹੈ।
ਮੇਰੀ ਗੱਲ ਸੁਣੋ ਜੀ, ਦੇਖੋ ਸਾਡੇ ਸਕੂਲ 'ਚ ਹੁਣ ਤੀਜੀ ਵਾਰ ਚੋਰੀ ਹੋਈ ਹੈ ਜੀ।
ਜੀ।
ਆਹ ਦੇਖੋ, ਗਰੀਬ ਬੱਚਿਆਂ ਵਾਸਤੇ ਹੁੰਦਾ, ਅਸੀਂ ਕਿੰਨੀ ਮਿਹਨਤ ਕਰਕੇ ਚੀਜ਼ ਇਕੱਠੇ ਕਰਦੇ ਹਾਂ ਜੀ, ਫਿਰ ਸਾਡੀਆਂ ਚੀਜ਼ਾਂ ਚੱਕ ਕੇ ਲੈ ਜਾਂਦੇ ਆ ਜੀ। ਅਸੀਂ ਬਹੁਤ ਇਹਨਾਂ ਚੀਜ਼ਾਂ ਤੋਂ ਅੱਕੇ ਪਏ ਆ ਜੀ। ਸਾਡੀ ਤਾਂ ਪ੍ਰਸ਼ਾਸਨ ਨੂੰ ਆਹੀ ਗੁਜ਼ਾਰਿਸ਼ ਹੈ ਵੀ ਸਾਡਾ ਜਿੰਨਾ ਵੀ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਤੇ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਜੀ।
ਤੀਜੀ ਵਾਰੀ ਹੋਈ ਹੈ ਜੀ।
ਅੱਛਾ, ਹੋਰ ਸਕੂਲਾਂ 'ਚ ਚੋਰੀ ਹੋਈ ਆ?
ਅਹ ਬਾਕੀ ਟੈਂਕੀ ਦੇ ਹੋਈ ਜੀ, ਉੱਥੇ ਵੀ ਇਨਵਰਟਰ ਚੋਰੀ ਹੋਇਆ ਜੀ।
ਉਹ ਵੀ ਅੱਜ ਹੋਇਆ?
ਹਾਂਜੀ, ਰਾਤ ਹੋਇਆ ਜੀ, ਰਾਤ।
ਪਿੱਛੇ ਕਿੰਨੀ ਕੁ ਵਾਰ ਹੋਇਆ?
ਦੋ ਵਾਰੀ ਪਹਿਲਾਂ ਹੋ ਲਿਆ ਮੇਰੇ ਸਕੂਲ ਬੈਟਰਾ ਚੋਰੀ ਜੀ।
ਨਹੀਂ, ਤੁਸੀਂ ਕੰਪਲੇਂਟ ਲਿਖਾਈ ਨਹੀਂ ਸੀ?
ਹਾਂਜੀ, ਲਿਖਾਈ ਸੀ, ਹਾਂਜੀ।
ਫੇਰ ਕੀ ਬਣਿਆ ਕੋਈ ਪ੍ਰਸ਼ਾਸਨ ਵੱਲੋਂ?
ਕੁਛ ਨਹੀਂ ਬਣਿਆ ਜੀ, ਬਸ ਇਕੱਲਾ ਇੱਕ ਐਸਰੀ ਕੇ ਸੈਂਟਰ ਮਿਲਿਆ, ਬੈਟਰਾ ਨਹੀਂ ਮਿਲਿਆ ਜੀ, ਇਨਵਰਟਰ ਨਹੀਂ ਮਿਲਿਆ ਹੈਗਾ ਜੀ।
ਅੱਛਾ, ਇਹ ਮਤਲਬ ਤੁਸੀਂ ਬਾਰ-ਬਾਰ ਚੋਰੀ ਹੁੰਦੀ ਆ, ਬਾਰ-ਬਾਰ ਤੁਸੀਂ ਕੰਪਲੇਂਟ ਦਿੰਦੇ ਹੋ?
ਹਾਂਜੀ, ਹਾਂਜੀ।
ਚੋਰ ਉੱਥੇ ਦੇ ਉੱਥੇ ਹੀ ਨੇ?
ਹਾਂਜੀ, ਉਹਦੀ ਜ਼ਮਾਨਤ ਹੋ ਜਾਂਦੀ ਹੈ ਜੀ, ਹਾਂਜੀ।
ਚੋਰ ਆਉਂਦੇ ਨੇ, ਜ਼ਮਾਨਤ ਹੋ ਜਾਂਦੀ ਚੋਰਾਂ ਦੀ।
ਹਾਂਜੀ, ਹਾਂਜੀ।
ਕੋਈ ਹੱਲ ਨਹੀਂ ਹੋਇਆ ਪੱਕਾ?
ਕੋਈ ਹੱਲ ਨਹੀਂ ਹੋਇਆ, ਨਾ ਜੀ, ਨਾ ਜੀ।
ਵੀ ਉਹ ਹੁਣ ਫਿਰ ਹੁਣ ਬੈਟਰਾ ਕਿੱਥ- ਕਿੱਥੋਂ ਲਿਆਉਂਦੇ ਸੀ ਤੁਸੀਂ ਬੈਟਰਾ?
ਅਸੀਂ ਟੀਚਰ ਪੈਸੇ ਇਕੱਠੇ ਕਰਕੇ ਬੈਟਰਾ ਲੈ ਆਉਂਦੇ ਜੀ।
ਉਹ ਫਿਰ ਚੱਕ ਕੇ ਲੈ ਜਾਂਦੇ ਨੇ?
ਹਾਂਜੀ ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਜਲਦ ਤੋਂ ਜਲਦ ਚੋਰ ਫੜੇ ਜਾਣ।
ਤੀਜੀ ਵਾਰ ਚੋਰਾਂ ਨੇ ਕੀਤਾ ਬੈਟਰਾ ਚੋਰੀ।
ਗਰੀਬ ਬੱਚਿਆਂ ਵਾਸਤੇ ਹੁੰਦਾ, ਅਸੀਂ ਕਿੰਨੀ ਮਿਹਨਤ ਕਰਕੇ ਚੀਜ਼ ਇਕੱਠੇ ਕਰਦੇ ਹਾਂ ਜੀ, ਫਿਰ ਸਾਡੀਆਂ ਚੀਜ਼ਾਂ ਚੱਕ ਕੇ ਲੈ ਜਾਂਦੇ ਆ ਜੀ।
ਸਕੂਲਾਂ ਨੂੰ ਹੀ ਕਿਉਂ ਕੀਤਾ ਜਾ ਰਿਹਾ ਹੈ ਟਾਰਗੇਟ?
ਦੋ ਵਾਰੀ ਪਹਿਲਾਂ ਹੋ ਲਿਆ ਮੇਰੇ ਸਕੂਲ ਬੈਟਰਾ ਚੋਰੀ ਜੀ।
ਨਹੀਂ, ਤੁਸੀਂ ਕੰਪਲੇਂਟ ਲਿਖਾਈ ਨਹੀਂ ਸੀ?
ਹਾਂਜੀ, ਲਿਖਾਈ ਸੀ, ਹਾਂਜੀ।
ਫੇਰ ਕੀ ਬਣਿਆ ਕੋਈ ਪ੍ਰਸ਼ਾਸਨ ਵੱਲੋਂ?
ਕੁਛ ਨਹੀਂ ਬਣਿਆ ਜੀ।
ਸਕੂਲ ਦੇ ਮਾਸਟਰਾਂ ਨੇ ਆਪ ਪੈਸੇ ਇਕੱਠੇ ਕਰਕੇ ਲਿਆ ਸੀ ਬੈਟਰਾ।
ਅਸੀਂ ਬਹੁਤ ਇਹਨਾਂ ਚੀਜ਼ਾਂ ਤੋਂ ਅੱਕੇ ਪਏ ਆ ਜੀ।
ਮਾਸਟਰਾਂ ਨੇ ਪੁਲਿਸ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਕੀਤੀ ਮੰਗ।
ਸਾਡੀ ਤਾਂ ਪ੍ਰਸ਼ਾਸਨ ਨੂੰ ਆਹੀ ਗੁਜ਼ਾਰਿਸ਼ ਹੈ ਵੀ ਸਾਡਾ ਜਿੰਨਾ ਵੀ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਤੇ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਜੀ।
ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਗੜਹੇੜਾ ਵਿਖੇ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਕੂਲ ਦੇ ਹੈੱਡ ਅਧਿਆਪਕ ਹਰਮੀਤ ਸਿੰਘ ਨੇ ਦੱਸਿਆ ਕਿ ਸਕੂਲ ਵਿੱਚ ਪਹਿਲਾਂ ਵੀ ਦੋ ਵਾਰੀ ਚੋਰੀ ਹੋ ਚੁੱਕੀ ਹੈ ਤੇ ਹੁਣ ਤੀਸਰੀ ਵਾਰੀ ਚੋਰੀ ਹੋਈ ਹੈ। ਉਹਨਾਂ ਦੱਸਿਆ ਕਿ ਮਾਸਟਰਾਂ ਨੇ ਆਪ ਪੈਸੇ ਇਕੱਠੇ ਕਰਕੇ ਬੈਟਰਾ ਲਗਵਾਇਆ ਸੀ, ਜੋ ਕਿ ਚੋਰਾਂ ਨੇ ਚੋਰੀ ਕਰ ਲਿਆ। ਉਹਨਾਂ ਦੀ ਅਲਮਾਰੀ ਵੀ ਖੁੱਲੀ ਪਈ ਸੀ ਤੇ ਸਮਾਨ ਵੀ ਖਿੰਡਿਆ ਹੋਇਆ ਸੀ। ਉਹਨਾਂ ਪਹਿਲਾਂ ਵੀ ਦੋ ਵਾਰ ਪੁਲਿਸ ਥਾਣੇ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ, ਪਰ ਜਦੋਂ ਚੋਰਾਂ ਨੂੰ ਫੜ ਲਿਆ ਜਾਂਦਾ ਹੈ ਤਾਂ ਥੋੜੇ ਦਿਨਾਂ ਬਾਅਦ ਹੀ ਉਹ ਜ਼ਮਾਨਤ ਤੇ ਬਾਹਰ ਆ ਜਾਂਦੇ ਨੇ, ਫਿਰ ਚੋਰੀਆਂ ਕਰਨ ਲੱਗ ਜਾਂਦੇ ਨੇ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਤੁਰੰਤ ਇਸ ਦੀ ਕਾਰਵਾਈ ਕੀਤੀ ਜਾਵੇ ਤੇ ਚੋਰਾਂ ਨੂੰ ਕਾਬੂ ਵਿੱਚ ਕੀਤਾ ਜਾਵੇ, ਤਾਂ ਜੋ ਸਕੂਲਾਂ ਵਿੱਚ ਦੁਬਾਰਾ ਇਸ ਤਰ੍ਹਾਂ ਦੀ ਚੋਰੀ ਨਾ ਹੋਵੇ, ਤੇ ਉਹਨਾਂ ਨੇ ਪ੍ਰਸ਼ਾਸਨ ਤੋਂ ਨੁਕਸਾਨ ਦੀ ਭਰਪਾਈ ਤੇ ਚੋਰਾਂ ਨੂੰ ਫੜਨ ਦੀ ਅਪੀਲ ਕੀਤੀ ਹੈ।
ਮੇਰੀ ਗੱਲ ਸੁਣੋ ਜੀ, ਦੇਖੋ ਸਾਡੇ ਸਕੂਲ 'ਚ ਹੁਣ ਤੀਜੀ ਵਾਰ ਚੋਰੀ ਹੋਈ ਹੈ ਜੀ।
ਜੀ।
ਆਹ ਦੇਖੋ, ਗਰੀਬ ਬੱਚਿਆਂ ਵਾਸਤੇ ਹੁੰਦਾ, ਅਸੀਂ ਕਿੰਨੀ ਮਿਹਨਤ ਕਰਕੇ ਚੀਜ਼ ਇਕੱਠੇ ਕਰਦੇ ਹਾਂ ਜੀ, ਫਿਰ ਸਾਡੀਆਂ ਚੀਜ਼ਾਂ ਚੱਕ ਕੇ ਲੈ ਜਾਂਦੇ ਆ ਜੀ। ਅਸੀਂ ਬਹੁਤ ਇਹਨਾਂ ਚੀਜ਼ਾਂ ਤੋਂ ਅੱਕੇ ਪਏ ਆ ਜੀ। ਸਾਡੀ ਤਾਂ ਪ੍ਰਸ਼ਾਸਨ ਨੂੰ ਆਹੀ ਗੁਜ਼ਾਰਿਸ਼ ਹੈ ਵੀ ਸਾਡਾ ਜਿੰਨਾ ਵੀ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਤੇ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਜੀ।
ਤੀਜੀ ਵਾਰੀ ਹੋਈ ਹੈ ਜੀ।
ਅੱਛਾ, ਹੋਰ ਸਕੂਲਾਂ 'ਚ ਚੋਰੀ ਹੋਈ ਆ?
ਅਹ ਬਾਕੀ ਟੈਂਕੀ ਦੇ ਹੋਈ ਜੀ, ਉੱਥੇ ਵੀ ਇਨਵਰਟਰ ਚੋਰੀ ਹੋਇਆ ਜੀ ਟੈਂਕੀ ਦਾ।
ਉਹ ਵੀ ਅੱਜ ਹੋਇਆ?
ਹਾਂਜੀ, ਰਾਤ ਹੋਇਆ ਜੀ, ਰਾਤ।
ਪਿੱਛੇ ਕਿੰਨੀ ਕੁ ਵਾਰ ਹੋਇਆ?
ਦੋ ਵਾਰੀ ਪਹਿਲਾਂ ਹੋ ਲਿਆ ਮੇਰੇ ਸਕੂਲ ਬੈਟਰਾ ਚੋਰੀ ਜੀ।
ਨਹੀਂ, ਤੁਸੀਂ ਕੰਪਲੇਂਟ ਲਿਖਾਈ ਨਹੀਂ ਸੀ?
ਹਾਂਜੀ, ਲਿਖਾਈ ਹੋਈ ਸੀਗੀ, ਹਾਂਜੀ ਹਾਂਜੀ।
ਫੇਰ ਕੀ ਬਣਿਆ ਕੋਈ ਪ੍ਰਸ਼ਾਸਨ ਵੱਲੋਂ?
ਕੁਛ ਨਹੀਂ ਬਣਿਆ ਜੀ, ਬਸ ਇਕੱਲਾ ਇੱਕ ਐਲ ਸੀ ਡੀ ਇੱਕ ਸੈਂਟਰ ਮਿਲਿਆ, ਬੈਟਰਾ ਨਹੀਂ ਮਿਲਿਆ ਜੀ, ਇਨਵਰਟਰ ਨਹੀਂ ਮਿਲਿਆ ਹੈਗਾ ਜੀ।
ਅੱਛਾ, ਇਹ ਮਤਲਬ ਤੁਸੀਂ ਬਾਰ-ਬਾਰ ਚੋਰੀ ਹੁੰਦੀ ਆ, ਬਾਰ-ਬਾਰ ਤੁਸੀਂ ਕੰਪਲੇਂਟ ਦਿੰਦੇ ਹੋ, ਚੋਰ ਉੱਥੇ ਦੇ ਉੱਥੇ ਹੀ ਨੇ, ਚੋਰ ਆਉਂਦੇ ਨੇ, ਜ਼ਮਾਨਤ ਹੋ ਜਾਂਦੀ ਚੋਰਾਂ ਦੀ, ਕੋਈ ਹੱਲ ਨਹੀਂ ਹੋਇਆ ਪੱਕਾ ਵੀ ਉਹ ਹੁਣ ਫਿਰ ਹੁਣ ਬੈਟਰਾ ਕਿੱਥ- ਕਿੱਥੋਂ ਲਿਆਉਂਦੇ ਸੀ ਤੁਸੀਂ ਬੈਟਰਾ?
ਹਾਂਜੀ ਹਾਂਜੀ। ਹਾਂਜੀ, ਉਹਦੀ ਜ਼ਮਾ- ਉਹਦੀ ਜ਼ਮਾਨਤ ਹੋ ਜਾਂਦੀ ਹੈ ਜੀ। ਹਾਂਜੀ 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 ਹਾਂਜੀ। ਕੋਈ ਹੱਲ ਨਹੀਂ ਹੋਇਆ, ਨਾ ਜੀ ਨਾ ਜੀ। ਅਸੀਂ ਟੀਚਰ ਪੈਸੇ ਇਕੱਠੇ ਕਰਕੇ ਬੈਟਰਾ ਲੈ ਆਉਂਦੇ ਜੀ।
ਉਹ ਫਿਰ ਚੱਕ ਕੇ ਲੈ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਜਲਦ ਤੋਂ ਜਲਦ ਚੋਰ ਫੜੇ ਜਾਣ।